JALANDHAR ਦੀ ਲੋਕ ਸਭਾ ਸੀਟ ਨੂੰ ਲੈ ਕੇ ਇਸ ਵੇਲੇ ਚਰਚਾ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ Charanjit Singh Channi ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਹੁਣ JALANDHAR ਦੇ ਵਿੱਚ Charanjit Singh Channi ਹੋਣਾ ਦੇ ਵੱਲੋਂ ਰਿਹਾਇਸ਼ ਦੇ ਤੌਰ ਤੇ ਇੱਕ ਕੋਠੀ ਪਸੰਦ ਕਰ ਲਈ ਗਈ ਹੈ। ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਹੋ ਰਹੀਆਂ, ਕੋਠੀ 'ਚ ਆ ਰਹੇ ਫਿਰ ਚੰਨੀ ਸਾਹਿਬ?
ਹਾਂਜੀ ਹਾਂਜੀ, ਫੁੱਲ ਤਿਆਰੀ ਹੋ ਰਹੀ ਹੈ ਜੀ।
ਚਰਚਾਵਾਂ ਲਗਾਤਾਰ ਤੇਜ਼ ਹੋ ਰਹੀਆਂ ਨੇ ਕਿ Charanjit Singh Channi ਚੋਣ ਮੈਦਾਨ 'ਚ ਆ ਰਹੇ ਨੇ, ਤਾਂ ਜਿਵੇਂ ਇਹ ਸਾਰੀਆਂ ਤਿਆਰੀਆਂ ਹੋ ਰਹੀਆਂ ਨੇ, ਲੱਗਦਾ ਕਿ ਇਹ ਫਿਰ ਕਲੀਅਰ ਹੀ ਮੰਨਿਆ ਜਾਵੇ ਕਿ ਚੰਨੀ ਹੀ ਮੈਦਾਨ 'ਚ ਹੋਣਗੇ? ਆ ਰਹੇ ਨੇ ਫਿਰ Charanjit Singh Channi, ਤੁਹਾਡੀ ਤਾਂ ਗੱਲ ਹੋਈ ਹੋਊਗੀ?
ਫਿਲਹਾਲ ਪਹਿਲਾਂ ਤਾਂ ਥੋੜਾ ਜਲਦੀ ਸੀ, ਆ ਰਹੇ ਸੀ ਉੱਦਾਂ, ਤਾਂ ਫਿਰ ਹੁਣ ਵੇਟ ਕਰਦੇ ਵੇ ਹਾਈ ਕਮਾਂਡ ਦੇ, ਜਦੋਂ ਵੀ ਟਿਕਟ ਅਨਾਉਂਸ ਹੁੰਦੀ ਹੈ।
ਫਿਰ ਕੇਕ ਤੋਂ ਬਾਅਦ ਚਰਚਾ ਹੋਈ, ਜਿਵੇਂ ਚੌਧਰੀ ਪਰਿਵਾਰ ਨੇ ਵੀ ਆਪਣਾ ਦਾਅਵਾ ਜਤਾਇਆ, ਨਜ਼ਰ ਕੀ ਆ ਰਿਹਾ ਹੁਣ ਮਾਹੌਲ?
ਦੇਖੋ ਚਲੋ, ਚੌਧਰੀ ਪਰਿਵਾਰ ਦਾ ਵੀ ਉਹਨਾਂ ਦਾ ਬੇਟਾ ਜਿਹੜਾ ਹੈਗਾ ਫਿਲੌਰ ਤੋਂ MLA ਹੈਗਾ, ਚਲੋ ਹੱਕ ਬਣਦਾ ਹਰੇਕ ਦਾ ਹੀ ਆਪਣਾ। ਹੁਣ ਜੇ ਮੈਂ ਉੱਠ ਕੇ ਕਹਿ ਦਿਆਂ, ਮੈਂ ਵੀ ਹੱਕ ਜਤਾ ਸਕਦਾ, ਪਰ ਠੀਕ ਹੈ, ਉਹਨਾਂ ਦਾ ਬਣਦਾ ਆਪਣਾ ਹੱਕ, ਉਹ ਜਤਾ ਸਕਦੇ ਆ।
ਫਿਰ ਕੌਣ ਕੌਣ ਆ ਰਿਹਾ ਹੋਰ?
ਉਹਨਾਂ ਦੇ ਫੈਮਿਲੀ, ਉਹਨਾਂ ਦੇ ਵਾਈਫ ਤਾਂ ਉਹ ਵੀ ਆਉਣਗੇ। ਬਾਕੀ ਕਹਿ ਤਾਂ ਰਹੇ ਸੀ ਵੀ ਬੱਚੇ ਵੀ ਆਉਣਗੇ, ਸਾਰੇ ਸ਼ਿਫਟ ਹੋਵਾਂਗੇ ਇੱਥੇ। ਤੇ ਕਿਉਂਕਿ ਉਹਨਾਂ ਨੂੰ ਕੋਠੀ ਦੇਖ ਕੇ ਤਾਂ ਬਹੁਤ ਖੁਸ਼ ਹੋਏ, ਕਹਿੰਦੇ ਕੋਠੀ ਬਹੁਤ ਵਧੀਆ ਤੁਹਾਡੀ, ਵੀ ਅਸੀਂ ਸਾਰੀ ਫੈਮਿਲੀ ਆਵਾਂਗੇ।
JALANDHAR ਦੀ ਲੋਕ ਸਭਾ ਸੀਟ ਨੂੰ ਲੈ ਕੇ ਇਸ ਵੇਲੇ ਚਰਚਾ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ Charanjit Singh Channi ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਇਹ ਚਰਚਾ ਇਸ ਕਰਕੇ ਹੋ ਰਹੀ ਹੈ ਕਿਉਂਕਿ Charanjit Singh Channi ਪਿਛਲੇ ਕਈ ਦਿਨਾਂ ਤੋਂ JALANDHAR ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ ਔਰ ਹੁਣ JALANDHAR ਦੇ ਵਿੱਚ Charanjit Singh Channi ਹੋਣਾ ਦੇ ਵੱਲੋਂ ਰਿਹਾਇਸ਼ ਦੇ ਤੌਰ ਤੇ ਇੱਕ ਕੋਠੀ ਪਸੰਦ ਕਰ ਲਈ ਗਈ ਹੈ। ਚੋਣਾਂ ਦੇ ਵਿੱਚ ਰਹਿਣ ਵਾਸਤੇ ਇੱਥੋਂ ਹੀ ਚੋਣ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਜਾਏਗੀ। ਤਾਂ ਇਹ ਹੰਸਰਾਜ ਬੰਗਾ ਹੋਣਾ ਦੀ ਕੋਠੀ ਹੈਗੀ ਆ JALANDHAR ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ। ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ ਇਹ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਚਰਚਾ ਚੱਲ ਰਹੀ ਹੈ ਕਿ ਚਰਨਜੀਤ ਸਿੰਘ JALANDHAR ਤੋਂ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਜਿਸ ਤਰੀਕੇ ਦੇ ਨਾਲ ਇਹ ਤਿਆਰੀਆਂ ਹੋ ਰਹੀਆਂ ਨੇ, ਇਹ ਕੋਠੀ Charanjit Singh Channi ਹੋਣਾ ਦੇ ਵੱਲੋਂ ਪਸੰਦ ਕਰ ਲਈ ਗਈ ਹੈ, ਤਾਂ ਇੱਥੋਂ ਸਾਫ਼ ਕਈ ਹੱਦ ਤੱਕ ਹੋ ਸਕਦਾ ਕਿ Charanjit Singh Channi ਹੀ ਚੋਣ ਮੈਦਾਨ ਦੇ ਵਿੱਚ ਹੋ ਸਕਦੇ ਨੇ। ਤਾਂ ਕੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਇਸ ਕੋਠੀ ਦੇ ਵਿੱਚ, ਤੁਹਾਨੂੰ ਇਹ ਕੋਠੀ ਵੀ ਦਿਖਾਉਂਦੇ ਹਾਂ ਔਰ ਹੰਸਰਾਜ ਬੰਗਾ ਹੋਣਾ ਦੇ ਨਾਲ ਗੱਲਬਾਤ ਵੀ ਕਰਾਂਗੇ। ਤਾਂ ਇਸ ਵੇਲੇ ਲੇਬਰ ਲੱਗੀ ਹੋਈ ਹੈ ਔਰ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਚੋਣਾਂ ਦੇ ਵਿੱਚ ਕੁਝ ਹੀ ਸਮਾਂ ਜਿਹੜਾ ਉਹ ਰਹਿ ਗਿਆ।
ਉਸ ਨੂੰ ਲੈ ਕੇ ਜਿਹੜੀ ਹੈ ਲਗਾਤਾਰ ਤਿਆਰੀ ਕੀਤੀ ਜਾ ਰਹੀ ਹੈ। ਤਾਂ ਇਹ ਕੋਠੀ ਹੈਗੀ ਹੈ ਜਿਹੜੀ ਚਰਨਜੀਤ ਸਿੰਘ ਚੰਨੀ ਹੋਣਾਂ ਦੇ ਵੱਲੋਂ ਪਸੰਦ ਕੀਤੀ ਗਈ ਹੈ। ਚਰਨਜੀਤ ਸਿੰਘ ਚੰਨੀ ਖੁਦ ਇਸ ਕੋਠੀ ਦੇ ਵਿੱਚ ਆਏ ਹੋਏ ਨੇ, ਤਾਂ ਆ ਕੇ ਇੱਥੋਂ ਸਾਰੀ ਪਲੈਨਿੰਗ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਚੋਣ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਜਾਏਗੀ। ਤਾਂ ਹੰਸਰਾਜ ਬੰਗਾ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਬੰਗਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ jagbani ਤੇ।
Thank you ਜੀ, ਧੰਨਵਾਦ ਜੀ।
ਬੜੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਹੋ ਰਹੀਆਂ, ਕੋਠੀ 'ਚ ਆ ਰਹੇ ਫਿਰ ਚੰਨੀ ਸਾਹਿਬ?
ਹਾਂਜੀ, ਫੁੱਲ ਤਿਆਰੀ ਹੋ ਰਹੀ ਹੈ ਜੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਗੱਲ ਹੋਈ ਆਪਣੀ
ਜੀ,
ਜਦੋਂ ਅਸੀਂ ਅਕਸਰ, ਮੈਂ ਵੀ ਇੱਕ ਪਾਰਟੀ ਦਾ ਵਰਕਰ ਹਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ JALANDHAR ਆਪਣੇ ਸ਼ਹੀਦ ਭਗਤ ਸਿੰਘ ਨਗਰ ਤੋਂ ਹਲਕਾ 80 84 ਬੰਗਾ ਤੋਂ, ਤੇ ਅਕਸਰ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ।
ਜੀ, ਜੀ,
ਪਿਛਲੀਆਂ ਇਲੈਕਸ਼ਨਾਂ 'ਚ, 22 ਦੀ ਇਲੈਕਸ਼ਨ 'ਚ ਵੀ ਕਾਫੀ ਪਾਰਟੀ ਲਈ ਅਸੀਂ ਸੀਐਮ ਸਾਹਿਬ ਹੁਣੀ ਜਿੱਥੇ ਡਿਊਟੀ ਲਾਈ ਸੀ ਮੇਰੀ ਭਦੌੜ ਤੇ ਉੱਥੇ ਉਹਨਾਂ ਨੂੰ ਮਿਲਦੇ ਰਹੇ ਹਾਂ।
ਜੀ,
ਤੇ ਵੈਸੇ ਹੀ ਇੱਕ ਦਿਨ ਇੱਦਾਂ ਹੀ ਗੱਲ ਹੋਈ ਤਾਂ ਉਹਨਾਂ ਨੇ ਆਖਿਆ ਵੀ ਤੁਸੀਂ ਇੱਕ ਵਾਰੀ ਜ਼ਿਕਰ ਕੀਤਾ ਸੀ ਵੀ JALANDHAR ਆਪਣੀ ਕੋਠੀ ਹੈਗੀ ਆ ਤੇ ਕਿਤੇ ਲੋੜ ਪਈ ਤਾਂ ਆਪਾਂ ਉੱਥੇ ਰਹਿ ਸਕਦੇ, ਰਿਹਾਇਸ਼ ਕਰ ਸਕਦੇ ਹਾਂ। ਤਾਂ ਵੈਸੇ ਹੀ ਇੱਦਾਂ ਹੀ ਸਾਡਾ ਇੱਕ ਦਿਨ ਸ਼ਡਿਊਲ ਬਣਿਆ ਤਾਂ ਅਸੀਂ ਇੱਧਰ ਆ ਗਏ, ਸੀਐਮ ਸਾਹਿਬ ਵੀ ਆਏ ਨਾਲ ਤੇ ਉਹ ਆ ਕੇ ਕੋਠੀ ਦੇਖ ਗਏ ਤੇ ਦੇਖਣ ਤੋਂ ਬਾਅਦ ਫਿਰ ਉਹ ਕੋਠੀ ਉਹਨਾਂ ਨੂੰ ਪਸੰਦ ਆਈ ਤੇ ਉਹਨਾਂ ਨੇ ਫਿਰ ਕਿਹਾ ਵੀ ਇਹ ਵਧੀਆ ਆ, ਬੈਸਟ ਏਰੀਆ ਵੀ ਵਧੀਆ ਹੈ ਕਾਫੀ, ਤੇ ਆਪਾਂ ਜਿਹੜਾ ਵੀ ਇਲੈਕਸ਼ਨ ਜੇ ਆਪਾਂ ਨੂੰ ਹਾਈ ਕਮਾਂਡ ਵੱਲੋਂ ਇਲੈਕਸ਼ਨ ਦੇ ਲਈ ਆਪਾਂ ਨੂੰ ਮਿਲਦੀ ਹੈ, ਡਿਊਟੀ ਲੱਗਦੀ ਇੱਥੋਂ, ਤਾਂ ਆਪਾਂ ਇੱਥੋਂ ਹੀ ਕੰਮ ਕਰਾਂਗੇ।
ਜਿਵੇਂ ਚਰਚਾਵਾਂ ਲਗਾਤਾਰ ਤੇਜ਼ ਹੋ ਰਹੀਆਂ ਨੇ ਕਿ ਚਰਨਜੀਤ ਸਿੰਘ ਚੰਨੀ ਚੋਣ ਮੈਦਾਨ 'ਚ ਆ ਰਹੇ ਨੇ, ਤਾਂ ਜਿਵੇਂ ਇਹ ਸਾਰੀਆਂ ਤਿਆਰੀਆਂ ਹੋ ਰਹੀਆਂ ਨੇ, ਮੈਨੂੰ ਲੱਗਦਾ ਕਿ ਇਹ ਫਿਰ ਕਲੀਅਰ ਹੀ ਮੰਨਿਆ ਜਾਵੇ ਕਿ ਚੰਨੀ ਹੀ ਮੈਦਾਨ 'ਚ ਹੋਣਗੇ।
ਦੇਖੋ, ਆਪਣੇ ਵੱਲੋਂ ਜਿੱਦਾਂ ਤੁਸੀਂ ਵੀ ਦੇਖਦੇ ਆ, ਰੋਜ਼ ਨਿਊਜ਼ ਦਾ ਆਪਣਾ ਕੰਮ ਕਰਦੇ ਆ, ਤੇ ਮੇਰੇ ਹਿਸਾਬ ਨਾਲ ਹਜੇ ਫਿਲਹਾਲ ਕੋਈ ਵੀ ਇੱਥੋਂ ਹੋਰ ਕੈਂਡੀਡੇਟ ਨੇ ਆਪਣਾ ਹਾਮੀ ਨਹੀਂ ਭਰੀ ਵੀ ਜਾਂ ਸਾਨੂੰ ਸੀਟ ਦਿੱਤੀ ਜਾਵੇ ਜਾਂ ਸਾਨੂੰ ਜਿਹੜੀ ਆ ਇਲੈਕਸ਼ਨ ਲੜਾਈ ਜਾਵੇ। ਇਸ ਤਰ੍ਹਾਂ ਦੀ ਕੋਈ ਨਹੀਂ ਦੇਖਿਆ, ਮੈਂ ਅੱਜ ਤਾਈਂ ਨਿਊਜ਼ ਵਿੱਚ ਨਹੀਂ ਸੁਣਿਆ। ਸਿਰਫ ਸੀਐਮ ਸਾਹਿਬ ਹੀ ਉਹਨਾਂ ਨੇ ਜਿਹੜਾ ਇੱਥੋਂ ਕੀਤੀ ਆ। ਔਰ ਤਿਆਰੀ ਤਾਂ ਅਸੀਂ ਕੋਠੀ ਦੀ ਤਾਂ ਕਰਵਾਈ ਰਹੇ ਆ ਤੇ ਹੋਰ ਉਹਨਾਂ ਜਿਹੜਾ ਮੀਟਿੰਗਾਂ ਦਾ ਸ਼ਡਿਊਲ ਆ ਉਹ ਵੀ ਚੱਲਦਾ ਆ ਆਮ, ਜਿਵੇਂ ਨਕੋਦਰ ਸਾਈਡ ਨੂੰ ਵੀ 2 ਦਿਨ ਪਹਿਲਾਂ ਆਦਮਪੁਰ ਸਾਈਡ ਨੂੰ ਅਸੀਂ ਛੋਟੀ ਛੋਟੀਆਂ ਜਿੱਦਾਂ ਨੁੱਕੜ ਮੀਟਿੰਗਾਂ ਕਰਦੇ ਆ ਉਹ ਵਰਕਰਾਂ ਨਾਲ, ਤੇ ਮੇਰੇ ਹਿਸਾਬ ਨਾਲ ਤਾਂ ਫੁੱਲ ਤਿਆਰੀ ਹੈ ਜੀ ਉਹਨਾਂ ਦੀ।
ਅੱਛਾ, ਇਹ ਕੋਠੀ ਫਿਰ ਪਹਿਲਾਂ ਖਾਲੀ ਸੀਗੀ ਬੰਗਾ ਸਾਹਿਬ?
ਹਾਂਜੀ, ਇਹ ਕੋਠੀ ਤਕਰੀਬਨ ਸਾਨੂੰ 5-6 ਸਾਲ ਹੋ ਗਏ ਲਈ ਨੂੰ ਤੇ ਅਸੀਂ ਵੈਸੇ ਇਹਦੀ ਰਿਪੇਅਰ ਵਗੈਰਾ ਕਰਾ ਕੇ ਸੇਲ ਤੇ ਲਗਾਈ ਹੋਈ ਹੈ ਤੇ ਸੀਐਮ ਸਾਹਿਬ ਨਾਲ ਜਦੋਂ ਗੱਲਬਾਤ ਹੋਈ, ਅਸੀਂ ਕਿਹਾ ਕੋਈ ਨਹੀਂ, ਵੀ ਅਸੀਂ ਵੀ ਅਜੇ ਰੋਕ ਲੈਂਦੇ ਆ, ਵੀ ਨਹੀਂ ਸੇਲ ਕਰਦੇ ਹਜੇ ਫਿਲਹਾਲ, ਵੀ ਆਪਾਂ ਜਿੰਨੇ ਚਿਰ ਵਰਤਣੀ ਆਪਾਂ ਵਰਤ ਸਕਦੇ ਹਾਂ।
ਜੀ। ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਚਰਨਜੀਤ ਸਿੰਘ ਚੰਨੀ ਖੁਦ ਗੇੜਾ ਲਾ ਗਏ ਨੇ, ਪਸੰਦ ਕਰ ਗਏ ਨੇ, ਫਿਰ ਕੁਝ ਬਦਲਾਅ ਵੀ ਕਰ ਰਹੇ ਨੇ ਆਪਣੇ ਹਿਸਾਬ ਨਾਲ?
ਹਾਂਜੀ, ਕੁਝ ਥੋੜ੍ਹੇ ਜਿਹੇ ਸੀਗੇ ਚੇਂਜ ਕਰਨੇ ਵਾਲਾ, ਜਿਵੇਂ ਥੋੜ੍ਹਾ ਬਾਥਰੂਮਾਂ ਦਾ ਸੀ ਰਿਪੇਅਰ ਵਗੈਰਾ ਤੇ ਕੁਝ ਹੋਰ ਇੱਕ ਦੋ ਕੁ ਹੈਗੇ ਆ ਚੇਂਜਸ, ਉਹ ਅਸੀਂ ਕਰਵਾ ਰਹੇ ਹਾਂ। ਤੇ ਵਿਦਇਨ ਵੀਕ ਦੇ ਵਿੱਚ ਅਸੀਂ ਇਹ ਕੋਠੀ ਬਿਲਕੁਲ ਰੈਡੀ ਕਰ ਦੇਣੀ ਉਹਨਾਂ ਦੇ ਰਹਿਣ ਵਾਸਤੇ।
ਠੀਕ ਹੈ।
ਹਾਂਜੀ।
ਕਦੋਂ ਤੱਕ ਆ ਰਹੇ ਨੇ ਫਿਰ ਚਰਨਜੀਤ ਸਿੰਘ ਚੰਨੀ, ਤੁਹਾਡੀ ਤਾਂ ਗੱਲ ਹੋਈ ਹੋਊਗੀ?
ਫਿਲਹਾਲ ਪਹਿਲਾਂ ਤਾਂ ਥੋੜ੍ਹਾ ਜਲਦੀ ਸੀ, ਆ ਰਹੇ ਸੀ ਉੱਦਾਂ, ਤਾਂ ਫਿਰ ਹੁਣ ਵੇਟ ਕਰਦੇ ਵੀ ਹਾਈ ਕਮਾਂਡ ਦੇ, ਜਦੋਂ ਵੀ ਟਿਕਟ ਅਨਾਉਂਸ ਹੁੰਦੀ ਆ ਤੇ ਉਦੋਂ ਹੀ ਇੱਥੇ ਜਲਦ ਆ ਜਾਣਗੇ।
ਹਾਂ ਹਾਂ ਹੂੰ ਹੂੰ ਅੱਛਾ, ਫਿਰ ਜਿਵੇਂ ਚੋਣਾਂ ਦੇ ਵਿੱਚ ਤਾਂ ਕਾਫੀ ਰਸ਼ ਵੀ ਰਹਿੰਦਾ, ਵੈਸੇ ਤਾਂ ਮੈਨੂੰ ਲੱਗਦਾ ਕਿ ਜਗ੍ਹਾ ਬਹੁਤ ਸਾਰੀ ਖੁੱਲੀ ਹੈਗੀ ਹੈ, ਇਹ ਫਿਰ ਸਾਰੇ ਕਮਰੇ ਤਿਆਰ ਕਰਵਾ ਰਹੇ ਹੋ ਕਿ ਜਾਂ ਚਰਨਜੀਤ ਸਿੰਘ ਚੰਨੀ ਹੋਣਾ ਵੱਲੋਂ ਕਿਹੜਾ ਕਮਰਾ ਪਸੰਦ ਕੀਤਾ ਗਿਆ?
ਉਹਨਾਂ ਨੇ ਸਪੈਸ਼ਲ ਆਪਣੇ ਲਈ ਇੱਧਰ ਚੜ੍ਹਦੇ ਪਾਸੇ ਦਾ ਰੂਮ ਆ ਤੇ ਉਹਦੇ ਨਾਲ ਹਾਂਜੀ ਬਾਲਕੋਨੀ ਵੀ ਆ, ਅਟੈਚ ਬਾਥਰੂਮ ਆ ਤੇ ਵਧੀਆ ਆ, ਖੁੱਲ੍ਹਾ ਡੁੱਲਾ ਆ ਰੂਮ ਉੱਦਾਂ ਵੀ, ਤੇ ਉਹਨਾਂ ਨੇ ਇਹੀ ਵਾਲਾ ਰੂਮ ਜਿਹੜਾ ਪਸੰਦ ਕੀਤਾ ਤੇ ਇਹਦਾ ਥੋੜ੍ਹਾ ਜਿਹਾ ਰਿਪੇਅਰ ਵਗੈਰਾ ਸੀ ਬਾਥਰੂਮ ਦੀ, ਉਹ ਕਰਵਾ ਰਹੇ ਆ ਤੇ ਅਸੀਂ ਤਾਂ ਫੁੱਲ ਤਿਆਰੀ ਵਿੱਚ ਲੱਗੇ ਹੋਏ ਆ ਜੀ।
ਅੱਛਾ, ਇਹ ਵਾਲਾ। ਹਾਂ, ਠੀਕ ਹੈ। ਹਾਂ ਹਾਂ ਹਾਂ, ਠੀਕ ਹੈ। ਹਾਂ, ਅੱਛਾ, ਜਿਸ ਤਰੀਕੇ ਨਾਲ ਚਰਚਾਵਾਂ ਚੱਲ ਰਹੀਆਂ, ਮੈਨੂੰ ਲੱਗਦਾ ਕਾਂਗਰਸ ਦੇ ਵਿੱਚ ਵੀ ਲਗਾਤਾਰ ਚੱਲ ਰਹੀਆਂ ਚਰਚਾਵਾਂ, ਪਰ ਕਹਿੰਦੇ ਨੇ ਕਿ ਬਹੁਤੀ ਹਾਮੀ ਜਿਹੜੀ ਹੈ ਚੰਨੀ ਸਾਹਿਬ ਉਹਨਾਂ ਦੇ ਹੱਕ ਦੇ ਵਿੱਚ ਨਜ਼ਰ ਆ ਰਹੀ ਹੈ, ਤਾਂ ਮੈਨੂੰ ਲੱਗਦਾ ਕਿ ਜਲਦੀ ਫਿਰ ਪਹੁੰਚ ਜਾਣਗੇ JALANDHAR.
ਹਾਂਜੀ ਹਾਂਜੀ
ਵੈਸੇ ਤਾਂ JALANDHAR ਐਕਟਿਵ ਹੀ ਨੇ।
ਹਾਂਜੀ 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 ਹਾਂਜੀ। ਅਸੀਂ ਗਏ ਸੀ ਥੋੜ੍ਹੇ ਦਿਨ ਪਹਿਲਾਂ, ਉਹਨਾਂ ਦਾ ਜਨਮ ਦਿਨ ਸੀਗਾ ਤੇ ਮੋਰਿੰਡੇ ਉਹਨਾਂ ਦੀ ਕੋਠੀ ਵਿੱਚ ਅਸੀਂ ਉੱਧਰ ਜਿਹੜਾ ਕੇਕ ਸੀਗਾ ਉਹ ਵੀ ਅਸੀਂ ਲੈ ਕੇ ਗਏ ਸੀਗੇ ਤੇ ਕੇਕ ਵੀ ਉੱਥੇ ਜਾ ਕੇ ਅਸੀਂ ਕਟਵਾਇਆ ਸੀ।
ਹਾਂ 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 ਹਾਂ, ਠੀਕ ਹੈ।
ਤਾਂ ਉਸ ਦਿਨ ਵੀ ਕਹਿੰਦੇ ਵੀ ਤੁਸੀਂ ਜਲਦ ਜਿਹੜਾ ਆ ਉਹ ਕੋਠੀ ਦਾ ਕੰਮ ਰਿਪੇਅਰ ਕਰਵਾ ਦਿਓ ਤੇ ਫਿਰ ਬਹੁਤ ਜਲਦ ਇੱਥੇ ਆ ਰਹੇ ਆ ਫਿਰ।
ਹੂੰ ਹਾਂ, ਉਹ ਕੇਕ ਨੂੰ ਲੈ ਕੇ ਬੜੀ ਚਰਚਾ ਹੋਈ ਹੈ, ਤੁਸੀਂ ਵੀ ਸੁਣੀ ਹੋਣੀ ਆ।
ਮੈਂ ਉਸ ਦੇ ਨਾਲ ਹੀ ਸੀ, ਉਹ ਜਿੱਦਾਂ ਫੋਟੋ ਜਿਹੜੇ ਸ਼ੂਟ ਕਰਦੇ ਜਾਂ ਕੈਮਰਾਮੈਨ ਹੁੰਦੇ ਆ ਉਹ ਕਰ ਲੈਂਦੇ ਕਈ ਵਾਰੀ, ਜਿੱਦਾਂ ਉਹਨੇ ਥੋੜ੍ਹਾ ਫੋਕਸ ਰੱਖਿਆ ਤਿੰਨ ਚਾਰ ਆਦਮੀਆਂ 'ਤੇ, ਕੋਟਲੀ ਸਾਹਿਬ ਸੀ ਨਾਲ, ਸੁਖਵਿੰਦਰ ਕੋਟਲੀ ਜੀ, ਭੋਸਲੇ ਜੀ, ਅਤੇ ਅਸੀਂ JALANDHAR ਤੋਂ ਸਪੈਸ਼ਲ ਅਸੀਂ ਇੱਕ ਤਿੰਨ ਚਾਰ ਗੱਡੀਆਂ 'ਚ ਅਸੀਂ ਗਏ ਸੀਗੇ ਅਤੇ ਉਹ ਬਿਲਕੁਲ ਮੈਂ ਵੀ CM ਸਾਹਿਬ ਦੇ ਨਾਲ ਤੀਸਰੇ ਨੰਬਰ 'ਤੇ ਖੜ੍ਹਾ ਸੀਗਾ ਅਤੇ ਅਸੀਂ ਉਸ ਦਿਨ ਲੈ ਕੇ ਗਏ ਤਾਂ ਕਾਫੀ ਖੁਸ਼ ਹੋਏ।
ਹਾਂ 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 ਹੂੰ ਹੂੰ ਹਾਂ ਜੀ
ਉੱਥੇ ਏਰੀਏ ਦੇ ਵੀ ਬਹੁਤ ਰੌਣਕ ਮੇਲਾ ਸੀਗਾ।
ਹਾਂ
CM ਸਾਹਿਬ ਨੇ ਆਪਣੀ ਮੋਰਿੰਡੇ ਕੋਠੀ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਵਾਏ ਆਪਣੇ ਜਨਮ ਦਿਨ 'ਤੇ, ਅਤੇ ਉਸ ਦਿਨ ਹੋਰ ਵੀ ਕਾਫੀ ਲੀਡਰ ਆਏ ਹੋਏ ਸੀ ਅਤੇ ਬਹੁਤ ਵਧੀਆ ਉੱਦਣ ਮਾਹੌਲ ਬਣਿਆ ਸੀ ਉੱਥੇ।
ਹਾਂ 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 ਹਾਂ
ਅਤੇ ਕੇਕ 'ਤੇ ਵੀ ਅਸੀਂ ਸਪੈਸ਼ਲ ਲਿਖਵਾ ਕੇ ਲਗਾਏ ਸੀ, ਸਾਡਾ ਚੰਨੀ ਵਿੱਚ JALANDHAR, ਅਤੇ ਬਹੁਤ ਵਧੀਆ ਰਿਹਾ, ਬਹੁਤ ਇੰਜੋਏ ਕੀਤਾ ਸਾਰਿਆਂ ਨੇ।
ਹਾਂ, ਅੱਛਾ ਅੱਛਾ, ਇੱਧਰ ਜਿਵੇਂ ਪੂਲ ਵਗੈਰਾ ਬਣਿਆ ਹੋਇਆ, ਇਹ ਵੀ ਫਿਰ ਕਰਵਾ ਰਹੇ ਹੋ ਸੈੱਟ ਇੱਧਰ ਪੂਲ?
ਹਾਂਜੀ ਹਾਂਜੀ, ਪੂਲ ਦੀ ਵੈਸੇ ਪਹਿਲਾਂ ਤਾਂ ਠੀਕ ਹੈ, ਇਹ ਚਾਲੂ ਹੀ ਆ ਅਤੇ ਹੁਣ ਇਹਦੀ ਸਫਾਈ ਵਗੈਰਾ ਅੱਛੇ ਤਰੀਕੇ ਨਾਲ ਕਰਵਾ ਰਹੇ ਆ ਅਤੇ ਜਦੋਂ ਕਿਤੇ CM ਸਾਹਿਬ ਦਾ ਮੂਡ ਹੋਣਗੇ ਤਾਂ ਪੂਲ ਵਿੱਚ ਵੀ ਨਹਾ ਸਕਦੇ ਆ।
ਹਾਂ ਹਾਂ ਹਾਂ
ਹਾਂਜੀ, ਪੂਰੇ ਪੂਰੇ ਕਰਕੇ ਦੇਵਾਂਗੇ ਜੀ।
ਹਾਂ, ਯਾਨੀ ਕਿ ਸਾਰੇ ਪ੍ਰਬੰਧ ਤੁਸੀਂ ਕਰਕੇ ਦੇਤੇ ਉਹਨਾਂ ਨੂੰ? ਹਾਂ, ਅੱਛਾ, ਜਿਵੇਂ ਫਿਰ ਕੇਕ ਤੋਂ ਬਾਅਦ ਚਰਚਾ ਹੋਈ, ਜਿਵੇਂ ਚੌਧਰੀ ਪਰਿਵਾਰ ਨੇ ਵੀ ਆਪਣਾ ਦਾਅਵਾ ਜਤਾਇਆ, ਨਜ਼ਰ ਕੀ ਆ ਰਿਹਾ ਹੁਣ ਮਾਹੌਲ?
ਹਾਂਜੀ। ਹੂੰ ਹੂੰ ਦੇਖੋ, ਚਲੋ ਚੌਧਰੀ ਪਰਿਵਾਰ ਦਾ ਵੀ ਉਹਨਾਂ ਦਾ ਬੇਟਾ ਜਿਹੜਾ ਹੈਗਾ ਫਿਲੌਰ ਤੋਂ MLA ਹੈਗਾ, ਚਲੋ ਹੱਕ ਬਣਦਾ ਹਰੇਕ ਦਾ ਹੀ ਆਪਣਾ।
ਹਾਂ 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 ਹੂੰ ਹੂੰ
ਹੁਣ ਜੇ ਮੈਂ ਉੱਠ ਕੇ ਕਹਿ ਦਿਆਂ, ਮੈਂ ਵੀ ਹੱਕ ਜਤਾ ਸਕਦਾ, ਪਰ ਠੀਕ ਹੈ ਉਹਨਾਂ ਦਾ ਬਣਦਾ ਆਪਣਾ ਹੱਕ, ਉਹ ਜਤਾ ਸਕਦੇ ਆ। ਪਰ ਅਸੀਂ ਜੋ ਲੋਕਾਂ ਦੀ ਆਵਾਜ਼ ਆ, ਜੋ ਲੋਕਾਂ ਦੇ, ਮੈਂ ਵੀ ਇੱਥੇ JALANDHAR ਤਕਰੀਬਨ ਹਫ਼ਤੇ 2-3 ਵਾਰ ਆਉਂਦਾ ਆ, ਇਸ ਏਰੀਏ 'ਚ ਵੀ ਘੁੰਮਦਾ, ਬਹੁਤ ਸਾਰੇ ਮਿੱਤਰ ਦੋਸਤ ਵੀ ਹੈਗੇ ਆ, ਸਾਰੇ ਇਹੀ ਕਹਿ ਰਹੇ ਆ ਵੀ ਜੇ CM ਸਾਹਿਬ ਨੂੰ, ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਇੱਥੋਂ ਟਿਕਟ ਅਨਾਉਂਸ ਹੁੰਦੀ ਆ ਤਾਂ ਵੀ ਆਪਾਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਜਿਤਾਵਾਂਗੇ।
ਹੂੰ ਹਾਂ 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 ਹੂੰ ਹਾਂ ਅੱਛਾ, ਜਿਵੇਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਹੈਗੇ ਨੇ, ਤਾਂ ਸਿਕਿਉਰਿਟੀ ਦੇ ਲਿਹਾਜ਼ ਨਾਲ ਵੀ ਬੜੀਆਂ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਇਹ ਫਿਰ ਸਿਕਿਉਰਿਟੀ ਦੇ ਵੱਲੋਂ ਵੀ ਕੀਤਾ ਗਿਆ ਨੁਮਾਇੰਦਾ ਇਹਦਾ?
ਹਾਂਜੀ, ਸਿਕਿਉਰਿਟੀ ਵਾਲੇ ਵੀ ਉਸ ਦੇ ਨਾਲ ਸੀਗੇ ਤੇ ਉਹਨਾਂ ਨੇ ਵੀ ਸਾਰਿਆਂ ਨੇ ਵੀ ਫਿਰ ਇਹੀ ਰੂਮ ਜਿਹੜਾ ਉਹ ਸਿਲੈਕਟ ਕੀਤਾ ਸੀਗਾ, ਕਿਉਂਕਿ ਰੂਮ ਕਾਫੀ ਆ, ਤੁਸੀਂ ਦੇਖ ਹੀ ਲਿਆ, ਕੋਠੀ ਵੱਡੀ ਆ ਤੇ ਸਿਕਿਉਰਿਟੀ ਵਾਲੇ ਵੀ ਆਪਣਾ ਸੱਜੇ ਖੱਬੇ ਜਾਂ ਆਪਣਾ ਉਹਨੀ ਜੋ ਵੀ ਅਰੇਂਜਮੈਂਟ ਕਰਨਾ ਉਹ ਕਰ ਸਕਦੇ।
ਹਾਂ, ਚਰਨਜੀਤ ਸਿੰਘ ਚੰਨੀ ਹੋਣਾ ਦੇ ਨਾਲ ਫਿਰ ਕੌਣ ਕੌਣ ਆ ਰਿਹਾ ਹੋਰ?
ਉਹਨਾਂ ਦੇ ਫੈਮਿਲੀ, ਉਹਨਾਂ ਦੇ ਵਾਈਫ ਤਾਂ ਉਹ ਵੀ ਆਉਣਗੇ। ਬਾਕੀ ਕਹਿ ਤਾਂ ਰਹੇ ਸੀ ਵੀ ਬੱਚੇ ਵੀ ਆਉਣਗੇ, ਸਾਰੇ ਸ਼ਿਫਟ ਹੋਵਾਂਗੇ ਇੱਥੇ। ਤੇ ਕਿਉਂਕਿ ਉਹਨਾਂ ਨੂੰ ਕੋਠੀ ਦੇਖ ਕੇ ਤਾਂ ਬਹੁਤ ਖੁਸ਼ ਹੋਏ, ਕਹਿੰਦੇ ਕੋਠੀ ਬਹੁਤ ਵਧੀਆ ਤੁਹਾਡੀ, ਵੀ ਅਸੀਂ ਸਾਰੀ ਫੈਮਿਲੀ ਆਵਾਂਗੇ ਇੱਥੇ।
ਯਾਨੀ ਕਿ 2 ਮਹੀਨੇ ਹੁਣ ਫਿਰ ਪੂਰੀ ਫੈਮਿਲੀ ਚਰਨਜੀਤ ਸਿੰਘ ਚੰਨੀ ਹੋਣਾ ਦੀ ਇਸੇ ਕੋਠੀ 'ਚ ਰਹੇਗੀ?
ਹਾਂਜੀ, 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 welcome ਹੈ ਜੀ ਉਹਨਾਂ ਦਾ, ਸਾਰੀ ਫੈਮਿਲੀ ਦਾ। ਤੇ ਅਸੀਂ ਤਾਂ ਚਾਹੁੰਦੇ ਆ ਵੀ ਜਿੰਨਾ ਜਲਦੀ ਆ ਸਕਦੇ ਆਉਣ ਇੱਥੇ ਤੇ JALANDHAR ਵਿੱਚ ਰੌਣਕਾਂ ਲਾਉਣ ਆ ਕੇ ਜੀ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਬੰਗਾ ਸਾਹਿਬ ਗੱਲਬਾਤ ਕਰਨ ਦੇ ਲਈ। ਸੋ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦੀ ਲਗਾਤਾਰ ਚਰਚਾ ਹੋ ਰਹੀ ਹੈ ਕਿ JALANDHAR ਤੋਂ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਹਾਲਾਂਕਿ ਹਾਈ ਕਮਾਂਡ ਦੇ ਵੱਲੋਂ ਅਜੇ ਕੋਈ ਐਲਾਨ ਨਹੀਂ ਕੀਤਾ ਗਿਆ, ਪਰ ਜਿਵੇਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ ਜਾਂ ਜਿਵੇਂ ਕੇਕ ਕੱਟਿਆ ਗਿਆ, ਜਿਵੇਂ JALANDHAR ਦੇ ਵਿੱਚ ਚਰਨਜੀਤ ਸਿੰਘ ਚੰਨੀ ਐਕਟਿਵ ਨਜ਼ਰ ਆ ਰਹੇ ਨੇ ਔਰ ਜਿਵੇਂ ਹੁਣ ਇਹ ਕੋਠੀ ਜਿਹੜੀ ਹੈ ਪਸੰਦ ਕਰ ਲਈ ਗਈ ਹੈ ਔਰ ਇਹ ਕਹਿ ਦਿੱਤਾ ਗਿਆ ਕਿ ਪੂਰੇ ਪਰਿਵਾਰ ਸਮੇਤ ਹੁਣ JALANDHAR ਦੇ ਵਿੱਚ ਚਰਨਜੀਤ ਸਿੰਘ ਚੰਨੀ ਚੋਣਾਂ ਤੱਕ ਰਹਿਣਗੇ, ਤਾਂ ਇੱਥੋਂ ਇਹ ਗੱਲਾਂ ਸਾਫ਼ ਹੁੰਦੀਆਂ ਨੇ ਕਿ ਚਰਨਜੀਤ ਸਿੰਘ ਚੰਨੀ ਹੀ ਕਾਂਗਰਸ ਪਾਰਟੀ ਤੋਂ ਚੋਣ ਮੈਦਾਨ ਦੇ ਵਿੱਚ ਉਤਰਨਗੇ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, JALANDHAR।